ਬੜੀ ਕਮਾਲ ਦੀ ਗੱਲ ਕਹੀ। ਕਹਿੰਦੇ ਤੂੰ ਨਾ ਵੇਖੀਂ ਕਿ ਕੌਣ ਕੀ ਕਰਦਾ, ਤੂੰ ਆਪਣੇ ਰਾਹ ਤੁਰਦਾ ਜਾਈਂ, ਤੈਨੂੰ ਸ਼ਾਂਤੀ ਬੜੀ ਮਿਲੇਗੀ। ਨਹੀਂ ਜੀ, ਉਹਨੇ ਮੇਰਾ ਮਾੜਾ ਕੀਤਾ ਸੀ, ਮੈਂ ਉਹਦਾ ਸਿਰ ਪਾੜਨ ਚੱਲਿਆ। ਬਾਣੀ 'ਚ ਬਚਨ ਪੜ੍ਹਦੇ ਹੋ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ। ਕੋਈ ਬੁਰਾ ਕਰ ਰਿਹਾ, ਪਤਾ ਲੱਗ ਗਿਆ, ਤੂੰ ਬਹਿ ਜਾ ਨਾ ਸਬਰ ਨਾਲ, ਉਹੀ ਬੰਦਾ ਆਏਗਾ ਵੀ ਭਾਈ ਸਾਹਿਬ ਉਦੋਂ ਮੈਂ ਗਲਤ ਸੀ। ਯਕੀਨ ਕਰਿਓ ਗੁਰੂ ਕੋ। ਬਾਬਾ ਫਰੀਦ ਸਾਹਿਬ ਕਹਿੰਦੇ ਤੂੰ ਇੱਕ ਵਾਰੀ ਨਾ ਐਕਸਪੈਰੀਮੈਂਟ ਕਰਕੇ ਵੇਖ ਵੀ ਫਲਾਣੇ ਬੰਦੇ ਨੇ ਭਾਈ ਸਾਹਿਬ ਤੁਹਾਡੇ ਬਾਰੇ ਆਹ ਗੱਲ ਕਹੀ ਹੈ, ਬਸ ਅੱਗ ਲੱਗ ਗਈ, ਮੈਂ ਜਿੰਨੀ ਦੇਰ ਹੁਣ ਉਹਦਾ ਨਾ ਲਾਹ ਪਾ ਨਹੀਂ ਕਰ ਲੈਂਦਾ, ਜਰਿਆ ਨਹੀਂ ਨਾ ਜਾਂਦਾ ਅੰਦਰ। ਤੇ ਸਾਨੂੰ ਬਾਬਾ ਜੀ ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਕੀ ਹੋਏਗਾ ਜੀ? ਕਹਿੰਦੇ ਵੇਖੀ ਕਿੰਨੀਆਂ ਫਿਜ਼ੀਕਲੀ ਬਿਮਾਰੀਆਂ ਤੋਂ ਬਚ ਜਾਏਗਾ, ਤੂੰ ਤੇ ਆਪਣੇ ਆਪ ਨੂੰ ਆਪੇ ਅੱਗ ਲਾਈ ਫਿਰਦਾ। ਦੇਹੀ ਰੋਗ ਨਾ ਲੱਗੇ ਪੱਲੇ, ਸਭ ਕੁਝ ਗਵਾਏਗਾ ਨਹੀਂ, ਕੁਝ ਖੱਟੇਗਾ ਹੀ। ਜਿੱਥੇ ਇਨਸਾਨੀਅਤ ਹੈ ਉੱਥੇ ਪੇਸ਼ੈਂਸ ਬਹੁਤ ਜ਼ਰੂਰੀ ਹੈ। ਤੁਸੀਂ ਘਰਾਂ 'ਚ ਭੈਣੋ ਵੇਖਿਓ, ਜਦੋਂ ਜਰਨ ਦੀ ਸ਼ਕਤੀ ਆ ਗਈ ਨਾ, ਘਰਾਂ ਦਾ ਮਾਹੌਲ ਬਦਲ ਜਾਣਾ, ਤੁਹਾਡੇ ਘਰ ਸੱਚਖੰਡ ਬਣ ਜਾਣੇ। ਵਾਹਿਗੁਰੂ ਕਰੇ ਸਾਡੇ ਘਰਾਂ 'ਚ ਪਿਆਰ ਆਵੇ।